ਲਓ ਵੀ ਸੱਜਣੋ, ਹੁਣ ਆਪਾਂ ਦਿਹਾੜੀ ਲੈਣ ਲੱਗੇ ਆਂ ਮਿਸਤਰੀ ਸਾਹਿਬ, ਠੇਕੇਦਾਰ ਸਾਹਿਬ ਕੋਲ। ਗਰਮਾ ਗਰਮ ਕੌਫੀ, ਰੋਟੀਆਂ।
ਅਰਸ਼ਦੀਪ ਸਿਆਂ, ਐਡੇ ਪੈਂਡੇ ਆ ਨਾ, ਐਡੇ ਸੌਖੇ ਨਹੀਂ ਤੈਅ ਕਰਨੇ ਹੈਗੇ ਤੈਨੂੰ, ਫਿਰ ਵੀ ਘੱਟੋ ਘੱਟ 2 ਸਾਲ ਲੱਗ ਜਾਣੇ ਕੰਮ ਸਿੱਖਦਿਆਂ ਸਿੱਖਦਿਆਂ, ਠੀਕ ਆ ਮੇਰਾ ਵੀਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਅਰਸ਼ਦੀਪ ਸਿੰਘ। ਅੱਜ ਮੈਂ ਉੱਠਿਆ ਮਨੇਰੇ 4 ਵਜੇ, ਲਗਭਗ 5:30, 5:45 ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਚੱਲੇ ਆਂ ਮੇਸ਼ੀ ਭਾਈ ਨਾਲ ਕਾਰਪੈਂਟਰ ਦੇ ਕੰਮ ਤੇ। ਤੇ ਆਜੋ ਫਿਰ ਚੱਲੀਏ, ਤੁਹਾਨੂੰ ਮੈਂ ਵਿਖਾਲਦਾ ਵਿਸਤਾਰ ਨਾਲ ਘੈਂਟ ਜਿਹਾ ਵਲੌਗ ਬਣਾ ਕੇ ਕਿੱਦਾਂ ਕਿੱਦਾਂ ਆਪਾਂ ਕੰਮ ਕਰਦੇ ਆਂ। ਤੇ ਆਜੋ ਫਿਰ ਚੱਲੀਏ। ਪਹੁੰਚ ਗਏ ਆਪਾਂ ਸੱਜਣੋ ਪਿੰਡ ਵਾੜੇ ਹਵੇਲੀਆਂ, ਇੱਥੇ ਲੱਗੇ ਕੰਮ ਤੇ ਮੇਰੇ ਆਉਂਦਿਆਂ ਨੂੰ ਮੇਰੇ ਸੱਜਣ ਹੋਰ ਨਾਲ ਲੱਗੇ। ਤੇ ਆਜੋ ਕਰੀਏ ਫਿਰ ਮੇਸ਼ੀ ਭਾਈ ਨਾਲ ਗੱਲਬਾਤ। ਸਾਡੇ ਨਾਲ ਮੌਜੂਦ ਆ ਸੱਜਣੋ ਮੇਸ਼ੀ ਭਾਈ, ਠੇਕੇਦਾਰ ਸਾਹਿਬ। ਮੇਸ਼ੀ ਭਾਈ, ਦੱਸੋ ਵੀ ਜਿੱਦਾਂ ਕੋਈ ਬੱਚਾ ਨਵਾਂ ਕੰਮ ਸਿੱਖਣ ਆਇਆ ਵਾ ਤੇ ਕਿੰਨੇ ਚਿਰ ਚ ਸਿਖਾਲ ਦਿੰਦੇ ਤੁਸੀਂ?
ਯਾਰ, ਅਸੀਂ ਤੇ ਕਰਦੇ ਆਂ ਕੋਸ਼ਿਸ਼ ਵੀ ਬੰਦਾ ਸਾਡੇ ਨਾਲ 2 ਮਹੀਨੇ ਟ੍ਰੇਨਿੰਗ ਹੋ ਜਾਏ, ਕਿਉਂਕਿ ਸਾਨੂੰ ਬੰਦੇ ਦੀ ਬਹੁਤ ਲੋੜ ਆ ਇਸ ਟਾਈਮ, ਠੀਕ ਹੈ ਨਾ? ਅਸੀਂ ਤੇ ਕਹਿੰਦੇ ਅਰਸ਼ਦੀਪ ਸਿੰਘ ਸਾਡਾ 2 ਮਹੀਨੇ ਟ੍ਰੇਨਿੰਗ ਹੋ ਜਾਏ। ਪਰ ਅਰਸ਼ਦੀਪ ਸਿੰਘ, ਐਡੇ ਪੈਂਡੇ ਆ ਨਾ, ਐਡੇ ਸੌਖੇ ਨਹੀਂ ਤੈਅ ਕਰਨੇ ਹੈਗੇ ਤੈਨੂੰ, ਫਿਰ ਵੀ ਘੱਟੋ ਘੱਟ 2 ਸਾਲ ਲੱਗ ਜਾਣੇ ਕੰਮ ਸਿੱਖਦਿਆਂ ਸਿੱਖਦਿਆਂ, ਠੀਕ ਆ ਮੇਰਾ ਵੀਰ। ਤੇ ਤੂੰ ਲਗਨ ਦੇ ਨਾਲ ਆਇਆ ਕਰ ਸਾਡੇ ਕੋਲ। ਤੇ ਅੱਜ ਸਾਡਾ ਜਿਹੜਾ ਅਰਸ਼ਦੀਪ ਵੀਰ ਆ, ਇਹ ਮਨੇਰੇ 5 ਵਜੇ ਉੱਠ ਕੇ ਆਇਆ ਸਾਡੇ ਕੋਲ ਕੰਮ ਤੇ। ਤੇ ਇਹਦੀ ਬਹੁਤ ਅਸੀਂ ਇਹਨੂੰ ਹੱਲਾਸ਼ੇਰੀ ਦਿੰਦੇ ਆਂ ਵੀਰ ਆਪਣੇ ਨੂੰ, ਵੀ ਜਿਹੜੇ ਇੰਨੀ ਇਹਨੇ ਹਿੰਮਤ ਮਾਰੀ ਆ। ਤੇ ਵੀਰ ਨਾ ਜੇ ਇਦਾਂ ਹੀ ਸਾਡੇ ਨਾਲ ਬੜਾ ਸਾਥ ਦਿੰਦਾ ਰਿਹਾ ਨਾ ਸਾਡਾ ਤੇ ਆਉਂਦਾ ਰਿਹਾ ਸਾਡੇ ਨਾਲ ਤੇ ਛੇਤੀ ਕੰਮ ਸਿੱਖ ਜੂਗਾ।
ਮੈਨੂੰ ਹੋਰ ਗੱਲ ਦੱਸੋ ਵੀ ਇਹਨੂੰ ਇੰਗਲਿਸ਼ ਚ ਕੀ ਆਂਹਦੇ ਆ ਲੱਕੜ ਦੇ ਕੰਮ ਨੂੰ?
ਕਾਰਪੈਂਟਰ ਆਂਹਦੇ ਯਾਰ, ਸਾਨੂੰ ਤਾਂ ਜਿੰਨਾ ਕੁ ਪਤਾ ਸੀ ਓਨਾ ਕੁ ਦੱਸਣਾ, ਬਾਕੀ ਹੋਰ ਪੰਜਾਬੀ ਚ ਲੱਕੜ ਮਿਸਤਰੀ ਆਂਹਦੇ ਆ।
ਤੇ ਪੰਜਾਬੀ ਚ? ਹਾਂ, ਪੰਜਾਬੀ ਚ ਨਹੀਂ ਫੇਰ ਪਤਾ ਠੇਕੇਦਾਰ ਸਾਹਿਬ ਨੂੰ, ਇਹਦਾ ਮਤਲਬ ਨਹੀਂ ਪਤਾ ਫੇਰ ਪੰਜਾਬੀ ਚ।
ਪੰਜਾਬੀ ਤੇ ਜੋ ਮਰਜ਼ੀ ਕਹਿ ਲਓ ਯਾਰ, ਪੰਜਾਬੀ ਲੱਕੜ ਮਿਸਤਰੀ ਕਹਿ ਲਓ, ਜੋ ਮਰਜ਼ੀ ਕਹਿ ਲਓ, ਪੰਜਾਬੀ ਚ ਬੜਾ ਕੁਝ, ਪੰਜਾਬੀ ਤੇ ਤੁਹਾਨੂੰ ਪਤਾ ਹੀ ਬੜੇ ਲਫ਼ਜ਼ ਨਿਕਲਦੇ, ਪੰਜਾਬੀ ਜੋ ਮਰਜ਼ੀ ਕਹਿ ਲਓ।
ਚੱਲ ਠੀਕ ਆ।
ਉਹਦਾ ਲੱਕੜ ਮਿਸਤਰੀ ਕਹਿੰਦੇ ਆ, ਬਾਕੀ ਪੰਜਾਬੀ ਸਾਰੇ ਸਾਨੂੰ ਇਹੋ ਹੀ ਕਹਿੰਦੇ ਆ। ਬਾਕੀ ਅਰਸ਼ਦੀਪ ਨੂੰ ਪੁੱਛ ਲੈਂਦੇ ਆ, ਅਰਸ਼ ਸਿਆਣਾ ਸਾਡੇ ਨਾਲੋਂ।
ਨਹੀਂ ਭਰਾ, ਸਾਨੂੰ ਨਹੀਂ ਪਤਾ, ਮੈਨੂੰ ਪਤਾ ਹੁੰਦਾ ਮੈਂ ਤਾਂ ਕੋਈ ਪੁੱਛਣਾ ਹੀ ਨਹੀਂ।
ਤੇ ਸਾਨੂੰ ਤੇ ਭਰਾਵਾ ਲੱਕੜ ਮਿਸਤਰੀ ਕਹਿੰਦੇ ਆ।
ਚੱਲ ਠੀਕ ਆ। ਅੱਧਾ ਪਚੱਧਾ ਕੰਮ ਕਰਕੇ ਹੁਣ ਆਪਾਂ ਚੱਲੇ ਆਂ ਸੱਜਣੋ ਕਾਦੀਆਂ ਨੂੰ। ਪਹੁੰਚ ਗਏ ਹੁਣ ਆਪਾਂ ਸੱਜਣੋ ਕਾਦੀਆਂ, ਇੱਥੇ ਆਪਾਂ ਕਰਾਂਗੇ ਕੰਮ ਕਾਰ।
ਆ ਗਿਆ ਜੇ ਆਪਣੇ ਜੋਗਾ ਰੋਟੀ ਪਾਣੀ ਬਣ ਕੇ। ਹੁਣ ਆਪਾਂ ਰੋਟੀ ਪਾਣੀ ਛਕ ਕੇ ਫੇਰ ਲੱਗਾਂਗੇ ਦੁਬਾਰਾ ਕੰਮ ਤੇ। ਲਓ ਵੀ ਆ ਗਈ ਜੇ ਸੱਜਣੋ ਆਪਣੇ ਹੱਥ ਤੇ ਗਰਮਾ ਗਰਮ ਕੌਫੀ, ਨਾਲ ਬਿਸਕੁਟ ਤੇ ਨਾਲ ਵਰਤ ਵਾਲੀਆਂ ਮੱਠੀਆਂ। ਮੁੱਕ ਗਈ ਦਿਹਾੜੀ ਸੱਜਣੋ, ਹਮੇਸ਼ੀ ਭਾਈ ਨੇ ਬੰਨ੍ਹ ਲਿਆ ਝੋਲਾ ਤੇ ਹੁਣ ਆਪਾਂ ਚੱਲੇ ਆਂ ਘਰਾਂ ਨੂੰ ਵਾਪਸ।
ਕਰਕੇ ਸਮਾਪਤੀ ਸੱਜਣੋ, ਹੁਣ ਆਪਾਂ ਜਾਂਦੇ ਆਂ ਘਰ ਨੂੰ ਵਾਪਸ। ਤੇ ਆਇਓ ਫਿਰ ਚੱਲੀਏ ਹੁਣ ਆਪਾਂ ਪਿੰਡ ਨੂੰ ਵਾਪਸ। ਸਵੇਰ ਦੇ ਆਪਾਂ ਮਨੇਰ ਦੇ ਲੱਗੇ ਸੀ ਤੇ ਸ਼ਾਮਾਂ ਦੇ ਵੱਜ ਗਏ ਆ 6 ਤੇ ਹੁਣ ਆਪਾਂ ਚੱਲੇ ਆਂ ਪਿੰਡ ਨੂੰ।
ਲਓ ਵੀ ਸੱਜਣੋ, ਹੁਣ ਆਪਾਂ ਦਿਹਾੜੀ ਲੈਣ ਲੱਗੇ ਆਂ ਮਿਸਤਰੀ ਸਾਹਿਬ, ਠੇਕੇਦਾਰ ਸਾਹਿਬ ਕੋਲ। ਤੇ ਮੇਸ਼ੀ ਭਾਈ,
ਕਰੋ ਮਾੜੀ ਜਿਹੀ ਜੇਬ ਢਿੱਲੀ।
ਮਹਾਰਾਜ ਲਓ, ਜੋ ਤੁਹਾਡਾ ਹੱਕ ਬਣਦਾ ਦੇਣਾ ਦੇਣਾ ਭਰਾਵਾ, ਸਵੇਰ ਦਾ ਗਿਆ ਸਾਡੇ ਨਾਲ 5 ਵਜੇ ਦਾ, ਉਹ ਤੇਰੇ ਪੈਸੇ ਤੇ ਬਣਦੇ ਆ ਵੀਰ।
ਠੀਕ ਆ, ਟਾਈਮ ਕਿੰਨਾ ਹੋ ਗਿਆ ਹੁਣ ਦੱਸ ਦੇ ਮਾੜਾ ਜਿਹਾ ਦਰਸ਼ਕਾਂ ਨੂੰ।
ਭਰਾਵਾ, ਸਵੇਰ ਦੇ ਹੁਣ 8 ਵਜ ਚੱਲੇ ਆ, 5 ਵਜੇ ਦੇ ਗਏ ਆ। ਹਾਂ। ਤੇਰੇ ਪੈਸੇ ਬਣਦੇ ਆ ਵੀਰ।
ਠੀਕ ਆ।
ਦੇਣੇ ਜਿਹੜੇ ਤੇਰੇ ਬਣਦੇ, ਦੇਣੇ ਦੇਣੇ ਭਰਾਵਾ, ਹੱਕ ਨਹੀਂ ਕਿਸੇ ਦਾ ਰੱਖਣਾ ਚਾਹੀਦਾ।
ਸਤਿਨਾਮ ਵਾਹਿਗੁਰੂ ਬਾਬਾ ਠੀਕ ਆ।
ਹੱਕ ਨਹੀਂ ਕਿਸੇ ਦਾ ਰੱਖਣਾ ਚਾਹੀਦਾ, ਠੀਕ ਆ? ਹਾਂ।
ਹੱਕ ਪਰਾਇਆ ਨਾਨਕਾ ਗੁਣ, ਕੀ ਕਹਿੰਦੇ, ਮੈਨੂੰ ਚੇਤਾ ਭੁੱਲ ਗਿਆ। ਵਾਹਿਗੁਰੂ ਬਾਬਾ ਮਿਹਰ ਕਰੇ। ਹੁਣ ਨੀਂਦ ਬੜੀ ਆਉਂਦੀ ਨਾ ਸਵੇਰ ਦੇ, ਚੇਤਾ ਭੁੱਲ। ਇਹ ਗੱਲ ਆਤੇ ਆਪਾਂ ਮਾਫੀ ਮੰਗਦੇ ਆ, ਪੰਕਤੀ ਗਲਤ ਬੋਲੀ ਗਈ, ਚਲੋ ਕੋਈ ਗੱਲ ਨਹੀਂ। ਤੇ ਵੇਖੋ ਸਾਡਾ ਹਾਲ ਚਾਲ, ਆਪਾਂ ਸਵੇਰ ਦੇ ਲੱਗੇ ਜੇ ਫਕੀਰਾਂ ਵਾਂਗੂ ਕੰਮ ਤੇ, ਚਲੋ ਕੋਈ ਗੱਲ ਨਹੀਂ। ਲਵ you ਤੁਹਾਨੂੰ ਸਾਰਿਆਂ ਨੂੰ, ਜੱਗ ਜਿਉਂਦਾ ਤੇ ਮਿਲਦੇ ਆ ਅਗਲੇ ਵਲੌਗ 'ਚ। ਟਾਟਾ, ਬਾਏ ਬਾਏ, ਖੁਦਾ ਹਾਫਿਜ਼।